ਤੁਸੀਂ ਮੌਕੇ ਤੇ
ਦੇਖੋ ਜੀ, ਮੈਨੂੰ 8:40 ਤੇ ਮੈਨੂੰ ਫੋਨ ਆਇਆ, ਮੈਨੂੰ ਹਰਬੰਸ ਸਵੀਟਸ ਤੋਂ ਰਿੰਕੂ ਭਾਈ ਦਾ ਆਇਆ ਫੋਨ। ਮਾਰਕੀਟ ਦਾ ਪ੍ਰਧਾਨ ਹੋਣ ਨਾਤੇ ਮੈਨੂੰ 8:45 ਵਜੇ 8:40 ਤੇ ਇਹਨਾਂ ਦਾ ਫੋਨ ਆਇਆ ਵੀ ਪ੍ਰਧਾਨ ਜੀ, ਇੱਥੇ ਕੋਈ ਲਿਫਾਫਾ ਲਵਾਰਸ ਪਿਆ, 2-3 ਦਿਨ ਹੋ ਗਏ ਆ ਸਾਡੀ ਦੁਕਾਨ ਦੇ ਅੰਦਰ। ਅਸੀਂ 2-4 ਮਿੰਟ ਦੇ ਵਿੱਚ ਵਿੱਚ ਅਸੀਂ ਪੂਰੀ ਕਮੇਟੀ ਮੈਂਬਰ ਇੱਥੇ ਪਹੁੰਚੇ ਦੁਕਾਨ ਤੇ, ਲਿਫਾਫਾ ਪਿਆ ਜੀ, ਉਹ 'ਚੋਂ ਸਮੈਲ ਆ ਰਹੀ ਸੀ ਪੈਟਰੋਲ ਦੀ।
ਠੀਕ ਹੈ।
ਪੈਟਰੋਲ ਦੀ ਸਮੈਲ ਆਉਣ ਕਰਕੇ ਤੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਆਪਣੀ ਪੀਸੀਆਰ ਟੀਮ ਭੇਜੀ ਆ ਤੇ ਮੌਕੇ ਤੇ ਆਪ ਹੀ 5-7 ਮਿੰਟ ਬਾਅਦ ਆਏ ਨੇ। ਉਹਨਾਂ ਨੇ ਲਿਫਾਫਾ ਬਾਹਰ ਲਿਆਂਦਾ, ਉਸੇ ਦਰਮਿਆਨ ਹੀ ਲਿਫਾਫਾ ਬਾਹਰ ਲਿਆਂਦਾ ਤੇ ਉਹਦੇ ਵਿੱਚੋਂ ਓਪਨ ਕੀਤਾ ਤੇ ਕਾਫੀ ਇਤਰਾਜ਼ਯੋਗ ਸਮਾਨ ਉਹਦੇ ਵਿੱਚੋਂ ਨਿਕਲਿਆ, ਜਿਵੇਂ ਕਿ ਇੱਕ ਪੁਰਾਣੀ ਬੈਟਰੀ, ਕੁਝ।
ਕੋਈ ਏਦਾਂ ਦੀ ਚੀਜ਼ ਸੀ ਕੋਈ, ਜਿੱਦਾਂ ਹੁਣ ਸੁਣਨ ਚ ਆ ਰਿਹਾ ਬੰਬ ਸੀਗਾ, ਘੜੀ ਲੱਗੀ ਹੋਈ ਸੀ, ਟਾਈਮਰ ਲੱਗਾ ਹੋਇਆ ਸੀ?
ਬੰਬ ਨਹੀਂ ਕਹਿ ਸਕਦੇ ਵੀਰ।
ਤੁਸੀਂ ਦੇਖਿਆ ਆਪ ਤੁਸੀਂ?
ਵੀਰ ਜੀ, ਟਾਈਮਰ ਸੀ, ਤਾਰਾਂ ਲੱਗੀਆਂ ਸੀ।
ਇਹ ਤਾਂ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ।
ਇਨਵੈਸਟੀਗੇਸ਼ਨ ਉਹ ਕਰਨਗੇ ਕੀ ਸੀਗਾ। ਦੇਖੋ, ਅਸੀਂ ਤਾਂ ਆਪ ਪਹਿਲੀ ਵਾਰ ਬਸਤੀ ਜੋਧੇਵਾਲ ਦੇ ਵਿੱਚ, ਅਸੀਂ ਬਚਪਨ ਤੋਂ ਰਹਿ ਰਹੇ ਹਾਂ, ਸਾਡੇ ਬਜ਼ੁਰਗਾਂ ਦਾ ਵੀ ਜਨਮ ਇੱਥੇ ਦਾ ਹੀ ਆ, ਅਸੀਂ ਨਹੀਂ ਇਹ ਚੀਜ਼ ਦੇਖੀ। ਦੇਖੋ, ਇਹ ਮਤਲਬ ਲਵਾਰਿਸ ਚੀਜ਼ ਦੁਕਾਨ ਤੇ ਰੱਖ ਗਿਆ। 6000 ਰੁਪਏ ਦਾ ਇੱਕ ਟੈਚੀ ਉਹਨੇ ਪਸੰਦ ਕੀਤਾ ਕਸਟਮਰ ਨੇ ਤੇ ਉਹ ਕਹਿੰਦਾ 500 ਰੁਪਏ ਰੱਖ ਲਓ, ਮੈਂ ਅੱਧੇ ਘੰਟੇ ਤੱਕ ਆ ਕੇ।
ਇਹ ਪਤਾ ਕਿੱਦਾਂ ਲੱਗਾ ਕਿ 2 ਦਿਨ ਪੁਰਾਣਾ ਹੈਗਾ ਹੈ?
ਵੀਰ ਜੀ, ਦੁਕਾਨ ਦੇ ਅੰਦਰ ਰੱਖ ਕੇ ਗਿਆ ਨਾ।
ਸੇਲਸਮੈਨ ਨੂੰ ਪਤਾ ਸੀਗਾ।
ਸੇਲਸ ਸੀਸੀਟੀਵੀ ਅਜੇ ਦੇਖਦੇ ਵੇ ਪੁਲਿਸ ਕਰ ਰਹੀ ਹੈ ਇਨਵੈਸਟੀਗੇਸ਼ਨ ਤੇ ਧਿਆਨ ਰੱਖਣ ਦੀ ਲੋੜ ਆ।
ਕੋਈ ਸੀਸੀਟੀਵੀ ਫੁਟੇਜ ਆਈ?
ਮਾਰਕੀਟ ਵਾਲਿਆਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਤਿਉਹਾਰਾਂ ਦੇ ਦਿਨ ਵੀ ਇਹ ਲਵਾਰਿਸ ਚੀਜ਼ਾਂ ਜਿਹੜੀਆਂ ਇਦਾਂ ਨਾ ਰਖਾਓ, ਕੋਈ ਕਸਟਮਰ ਆਂਦਾ ਐਟ the spot ਉਹਨੂੰ ਵਾਪਸ ਕਰੋ ਜੀ।
ਕੋਈ ਹੁਣ ਪੁਲਿਸ ਆਈ ਆ, ਕੋਈ ਕਾਰਵਾਈ ਕਰ ਰਹੇ ਨੇ ਪੁਲਿਸ ਵਾਲੇ?
ਦੇਖੋ ਜੀ, ਪੁਲਿਸ ਵਾਲੇ ਇੱਥੋਂ ਸਾਰਾ ਸਮਾਨ ਲੈ ਕੇ ਗਏ ਆ। ਹੁਣ ਦੇਖੋ, ਇਨਵੈਸਟੀਗੇਸ਼ਨ ਦਾ ਮਾਮਲਾ ਹੈ ਤਾਂ ਹੁਣ ਉਹਨਾਂ ਨੇ ਇਨਵੈਸਟੀਗੇਟ ਕਰਨਾ ਨਾ ਵੀ ਇਹਦੇ ਵਿੱਚ ਪੈਟਰੋਲ, ਕਾਫੀ ਮਾਤਰਾ 'ਚ ਪੈਟਰੋਲ ਸੀ ਤੇ ਤਾਰਾਂ ਸੀ ਤੇ ਬੈਟਰੀ ਸੀ, ਪਲੱਸ ਇੱਕ ਟਾਈਮਰ ਸੀ, ਪੈਟਰੋਲ ਕਾਫੀ ਮਾਤਰਾ 'ਚ ਸੀ ਭਾਜੀ। ਮਤਲਬ ਮਾਚਿਸਾਂ ਨਿਕਲ ਗਈਆਂ ਅੰਦਰੋਂ।
ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ।
ਬਿਲਕੁਲ ਹੋ ਸਕਦਾ ਸੀ ਭਾਜੀ, ਇੱਥੇ ਸਾਰਾ ਬਾਜ਼ਾਰ ਡਰ ਗਿਆ ਸਾਡਾ। ਜ਼ਿੰਦਗੀ 'ਚ ਅਸੀਂ ਇਹ ਚੀਜ਼ ਦੇਖੀ ਨਹੀਂ ਨਾ ਸੁਣੀ ਹੈ, ਪਹਿਲੀ ਵਾਰ ਸਾਡੇ ਬਾਜ਼ਾਰ 'ਚ ਇਹ ਕੰਮ ਹੋਇਆ ਵੀ ਇਹ ਇਤਰਾਜ਼ਯੋਗ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਪਣੀ ਮਾਰਕੀਟ ਐਸੋਸੀਏਸ਼ਨ ਨੂੰ ਵੀ ਜਿਹਨੇ ਵੀ ਇਹ ਕੀਤਾ ਉਹਨੂੰ ਨਿੰਦਣਯੋਗ ਆ, ਉਹਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।
ਡੱਬਾ ਪਿਆ ਸੀ, ਇਹਨਾਂ ਨੂੰ ਸ਼ੱਕ ਹੋਇਆ ਸ਼ਾਇਦ ਵੀ ਕੋਈ ਇਹੋ ਜਿਹੀ ਚੀਜ਼ ਹੈਗੀ ਹੈ, ਪਰ ਇਦਾਂ ਦੀ ਕੋਈ ਚੀਜ਼ ਨਹੀਂ ਸੀਗੀ। ਉਹ ਕੋਈ ਤਾਂ ਮਾਚਿਸਾਂ ਸੀਗੀਆਂ।
ਕੀ ਸੀਗਾ ਕੀ ਡੱਬੇ ਦੇ ਵਿੱਚ ਜੀ? ਅੱਛਾ ਜੀ।
ਠੀਕ ਹੈ ਜੀ, ਤੇ ਇੱਕ ਜਿਵੇਂ ਟਾਈਮ ਪੀਸ ਪੁਰਾਣਾ, ਉਹ ਚੀਜ਼ ਪਈ ਸੀ ਕੋਈ ਤਾਂ।
ਰੌਲਾ ਪਿਆ ਸੀ ਕੋਈ ਬੰਬ ਆ ਜਾਂ ਕੋਈ ਏਦਾਂ ਦੀ ਗੱਲ?
ਉਹ ਨਹੀਂ ਨਹੀਂ ਨਹੀਂ, ਉਹ ਤਾਂ ਐਕਚੁਅਲ ਕੀ ਹੈ, ਜਿਹੜਾ ਜਿਸ ਚੀਜ਼ ਨੌਲੇਜ ਨਹੀਂ, ਅਗਲੇ ਤੁਹਾਨੂੰ ਦੱਸਿਆ ਵੀ ਤਾਂ ਕੋਈ ਹੋ ਸਕਦਾ, ਉਹਦੇ ਬਾਰੇ ਉਹ ਵੈਰੀਫਾਈ ਕਰਦਾ ਦੀ ਕੋਈ ਚੀਜ਼ ਨਹੀਂ ਸੀ ਕੋਈ।
ਪਰ ਏਦਾਂ ਦੀ ਕੋਈ ਗੱਲ ਨਹੀਂ ਸੀ।
ਨਹੀਂ ਨਹੀਂ ਨਹੀਂ, ਕੋਈ ਤਾਂ ਚੀਜ਼ ਨਹੀਂ ਸੀ।
ਸਰ, ਲਿਫਾਫੇ ਦੇ ਵਿੱਚੋਂ ਨਿਕਲਿਆ ਕੀ ਕੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਨਿਕਲੀਆਂ?
ਸਕ੍ਰੈਪ, ਜਿਵੇਂ ਕਮਲੇ ਸਮਾਨ ਚੱਕ ਕੇ ਰੱਖਦੇ ਨੇ ਵਿੱਚ, ਕੋਈ ਟੁੱਟਿਆ ਭੱਜਿਆ ਟੈਲੀਫੋਨ ਜਾਂ ਮਾਚਿਸ ਹੋ ਗਈਆਂ, ਐਰਾ ਪਲਾਸਟਿਕ ਦੇ ਲਿਫਾਫੇ ਜੇ, ਆਹ ਚੀਜ਼ ਸੀਗੀ ਕੋਈ ਤਾਂ।
ਉਹਦੇ ਵਿੱਚੋਂ ਪੈਟਰੋਲ ਨਿਕਲਿਆ ਜੀ, ਪੈਟਰੋਲ ਦੇ ਲਿਫਾਫੇ ਸੀ।
ਪੈਟਰੋਲ ਉਹ ਤਾਂ ਸਾਈਡ ਤੇ ਪਿਆ ਸੀਗਾ, ਜਿਵੇਂ ਇੱਕ ਲਿਫਾਫਾ ਪਿਆ ਸੀਗਾ, ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਖਤਰੇ ਵਾਲੀ।
ਟਾਈਮਰ ਵੀ ਲੱਗਿਆ ਸੀ, ਘੜੀ ਵੀ ਲੱਗੀ ਸੀ, ਪੈਨ ਵੀ ਲੱਗੇ ਸੀਗੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਮਤਲਬ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਅੱਛਾ ਜੀ।
ਟਾਈਮਿੰਗ ਉਹਦਾ ਪੁਰਾਣਾ, ਜਿਵੇਂ ਕਮਲੇ ਜਿਵੇਂ ਸਮਾਨ ਇਕੱਠਾ ਕਰਕੇ ਰੱਖਦੇ, ਉਹ ਚੀਜ਼ ਸੀ, ਉੱਦਾਂ ਦੀ ਕੋਈ ਗੱਲ ਨਹੀਂ ਹੈ।
ਤੁਸੀਂ ਗੱਲ ਲੁਕੋ ਤਾਂ ਨਹੀਂ ਰਹੇ ਹੋ?
ਕਾਹਦੇ ਲਈ ਲੁਕਾਉਣੀ ਸਰ? ਨਹੀਂ, ਕੋਈ ਗੱਲ ਇਦਾਂ ਦੀ ਕੋਈ।
ਮੈਂ ਮੌਕੇ ਤੇ ਸੀਗਾ ਜੀ, ਮੈਂ ਵੀਡੀਓ ਬਣਾਈ ਹੈ, ਵਿੱਚ ਟਾਈਮਰ ਲੱਗਾ ਸੀਗਾ ਬੰਬ ਦਾ।
ਉਹ ਟਾਈਮਰ ਨਹੀਂ ਸੀ ਬ੍ਰਦਰ, ਉਹਦਾ ਉਹ ਟੁੱਟੇ ਜਿਵੇਂ ਤਾਰਾ ਟਾਈਮਰ ਹੁੰਦਾ, ਉਹ ਚ ਵੱਡੀ ਇੱਕ ਇੱਕ ਤਾਰ ਹੁੰਦੀ ਹੈ।
ਘੱਟੋ ਘੱਟ ਉਹਦੇ ਵਿੱਚ ਪੈਟਰੋਲ ਦੇ ਘੱਟੋ ਘੱਟ 10 ਲਿਫਾਫੇ ਸੀਗੇ ਜੀ, ਇੱਕ ਵੱਡਾ ਲਿਫਾਫਾ, ਬਾਕੀ ਛੋਟੇ।
ਉਹ ਨਹੀਂ, ਉਹ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਸੀਗੇ, ਇਸ ਤਰ੍ਹਾਂ ਨਹੀਂ ਸੀ, ਨਹੀਂ ਨਹੀਂ ਨਹੀਂ।
ਕੁਝ ਨਹੀਂ ਸੀਗਾ ਇਸ ਤਰ੍ਹਾਂ? ਤੁਸੀਂ ਆਪ ਵੀ ਕੱਢੇ ਆ?
ਮੈਂ ਉਹ ਵੇਸਟ ਸੀ, ਮੈਂ ਕੱਢੇ, ਮੈਂ ਹੀ ਤਾਂ ਆ ਕੇ ਚੈੱਕ ਚੈੱਕ ਕੀਤਾ।
ਪੈਟਰੋਲ ਸੀਗਾ ਕਿ ਨਹੀਂ ਸੀਗਾ ਜੀ?
ਉਹ ਇੱਕ ਲਿਫਾਫਾ ਪਿਆ ਸੀ ਸਾਈਡ ਤੇ ਪੈਟਰੋਲ ਦਾ, ਲੀਕੇਜ ਹੋਈ, ਉਹਦੇ ਕਰਕੇ, ਲੀਕੇਜ ਕਰਕੇ ਪਤਾ ਲੱਗਿਆ ਵੀ ਹਾਂ ਸਮੈਲ ਆ ਰਹੀ ਹੈ।
ਮਤਲਬ ਟੋਟਲ ਲਿਫਾਫੇ 'ਚ ਇੱਕ ਲਿਫਾਫਾ ਸੀਗਾ ਪੈਟਰੋਲ ਦਾ?
ਇੱਕ ਲਿਫਾਫਾ, ਇੱਕ ਲਿਫਾਫਾ, ਇੱਕ ਲਿਫਾਫਾ।
ਇੱਕ ਲਿਫਾਫਾ ਸੀ। ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਜੀ ਇਹ?
ਕਾਰਵਾਈ ਕੁਛ ਹੈ, ਲਿਫਾਫਾ ਕੋਈ ਚੀਜ਼ ਇਤਰਾਜ਼ਯੋਗ ਚੀਜ਼ ਮਿਲ ਗਈ ਫਿਰ ਤਾਂ ਕਾਰਵਾਈ ਕੀਤੀ ਜਾਊਗੀ, ਪਰ ਇਦਾਂ ਦੀ ਕੋਈ ਗੱਲ ਨਹੀਂ।
ਪੈਟਰੋਲ ਇਤਰਾਜ਼ਯੋਗ ਨਹੀਂ ਹੈਗਾ ਜੀ?
ਨਹੀਂ, ਪੈਟਰੋਲ ਦੇਖੋ, ਉਹ ਇਤਰਾਜ਼ਯੋਗ ਤਦ ਪੈਟਰੋਲ ਇਤਰਾਜ਼ਯੋਗ ਹੁੰਦਾ, ਪੈਟਰੋਲ ਤਾਂ ਆਪਣੀ ਗੱਡੀ ਵਿੱਚ ਹੀ ਪਿਆ ਹੁੰਦਾ, ਉਹ ਇਤਰਾਜ਼ਯੋਗ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਕੋਈ।
ਕਿਸੇ ਦੀ ਦੁਕਾਨ ਤੇ ਐਡਾ ਪੈਟਰੋਲ ਰੱਖ ਜਾਣਾ, ਨਾਲ ਤਾਰਾਂ ਲੱਗੀਆਂ ਹੋਣੀਆਂ, ਸੈੱਲ ਲੱਗੇ ਹੋਣੇ, ਟਾਈਮਰ ਲੱਗਾ ਹੋਣਾ।
ਉਹ ਨਹੀਂ, ਉਹ ਨਹੀਂ, ਇਸ ਤਰ੍ਹਾਂ ਟਾਈਮਰ ਕੋਈ ਨਹੀਂ ਸੀ, ਟਾਈਮਰ ਤੁਸੀਂ ਕਿ ਟਾਈਮਰ ਕੋਈ ਨਹੀਂ ਸੀਗਾ।
ਨਹੀਂ ਸੀਗਾ।
ਇੱਕ ਜਿਵੇਂ ਉਹ ਵੇਸਟੇਜ ਕਮਰਾ ਡੱਬਾ ਭਰਤਾ, ਜਿਵੇਂ ਕਮਰਾ ਸਮਾਨ ਚੱਕਿਆ ਜਿਹੜਾ ਵਿੱਚ ਪਾ ਲਿਆ, ਇਸ ਤਰ੍ਹਾਂ ਦੀ ਚੀਜ਼ ਸੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਹੁਣ ਜਿਹੜੇ ਬੰਦੇ ਨੇ ਇਹ ਰੱਖਿਆ, ਉਹਦੀ ਸੀਸੀਟੀਵੀ ਦੇਖ ਰਹੇ ਹੋ?
ਸੀਸੀਟੀਵੀ ਉਹਦੀ ਜਾਂਚ ਕੀਤੀ ਜਾਊਗੀ, ਜਾਂਚ।
ਉਹ ਦੇਖਾਂਗੇ, ਕਿਉਂਕਿ 2 ਦਿਨ ਪਹਿਲੇ ਰੱਖਿਆ ਲਿਫਾਫਾ ਇੱਥੇ ਰੱਖਿਆ ਸੀਗਾ ਉਹ।
ਠੀਕ ਹੈ ਜੀ। ਮਤਲਬ ਕਾਰਵਾਈ ਤਾਂ ਹੁਣ ਤੱਕ ਹੁੰਦੀ ਜਾਊਗੀ।
ਹਾਂ, ਉਹ ਪੜਤਾਲ ਹੋਊਗੀ ਵੀ ਕੀ ਸੀ, ਕਿਉਂ ਸੀ ਲਿਫਾਫਾ, ਕਿਉਂ ਸੀਗਾ।
ਕਿਹੜਾ ਬੰਦਾ ਰੱਖ ਗਿਆ?
ਅਸੀਂ ਤਾਂ ਨਾਲ ਇਹ ਵੀ ਕਹਿੰਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਇੱਦਾਂ ਦਾ ਕੋਈ ਲਵਾਰਿਸ ਸਮਾਨ ਕਿਸੇ ਦਾ ਨਹੀਂ ਰੱਖੇ, ਕਿਉਂਕਿ ਅਵੇਅਰਨੈਸ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਅਸੀਂ ਅਵੇਅਰ ਕਰਾਂਗੇ ਵੀ ਯਾਰ, ਠੀਕ ਹੈ ਨਾ ਜੀ, ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਕਿ ਕਿਉਂਕਿ ਅੱਜ ਕੱਲ੍ਹ ਅਫਵਾਹਾਂ ਜ਼ਿਆਦਾ ਫੈਲ ਜਾਂਦੀਆਂ ਨੇ, ਕੋਈ ਗੱਲ ਕੁਛ ਹੋਰ ਹੁੰਦੀ ਹੈ, ਇਸ ਕਰਕੇ ਅਫਵਾਹਾਂ ਤੋਂ ਬਚਿਆ ਜਾ ਸਕੇ, ਪਬਲਿਕ ਵੀ ਜਿਹੜੀ ਸ਼ਾਂਤੀ ਕਾਇਮ ਰੱਖੇ।